ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਕਿਵੇਂ ਹੋ ਸਾਰੇ, ਠੀਕ ਹੋ? ਆਹ ਦੇਖੋ ਜੀ ਮੇਰਾ ਪਿੰਡ। ਕਿੱਥੇ ਕਿੱਥੇ ਮੀਂਹ ਪੈਂਦਾ, ਸਾਰੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਏ, ਸਾਹ ਚੜ੍ਹ ਗਿਆ ਉੱਪਰ ਆਉਂਦੀ ਆਉਂਦੀ ਨੂੰ। ਇੱਧਰ ਸਾਡੇ ਸ਼੍ਰੀ ਚਮਕੌਰ ਸਾਹਿਬ ਆ, ਉੱਧਰ ਤੋਂ ਵੀ ਆ ਰਿਹਾ। ਇਹ ਸਾਡੇ ਲਾਗ ਗੁਰੂ ਘਰ ਆ, ਬਿਲਕੁਲ ਨਾਲ ਕੰਧ ਨਾਲ ਕੰਧ ਆ ਗੁਰਦੁਆਰਾ ਸਾਹਿਬ ਦੇ, ਲੰਗਰ ਹਾਲ, ਗੁਰੂ ਘਰ। ਉਹ ਦੂਜਾ ਪਿੰਡ ਹੈ ਸਾਡਾ ਪਿੰਡ ਸਾਰਾ। ਬਹੁਤ ਠੰਢੀ ਠੰਢੀ ਹਵਾ ਚੱਲਦੀ ਆ, ਮੀਂਹ ਆਣੇ ਨੂੰ ਰੈਡੀ ਆ।
ਚੱਲੀ ਕਿੱਥੇ ਚੱਲੀ ਤੂੰ?
ਦੱਸ
ਮੈਂ ਨੀ, ਮੈਂ ਤਾਂ ਨਿੰਦਾ ਲਿਆਈ ਆ, ਮੈਂ ਨਹੀਂ ਛੱਡ।
ਲੀਮ ਦਾ
ਮੈਨੂੰ ਬੋਲੀ ਦਾ ਸੁਣਾ ਦੇ ਇੱਕ,
ਮੈਂ ਸੁਣਾਈ ਬੋਲੀ।
ਮੈਂ ਸੁਣਨੀ ਆ, ਸੁਣਾ।
ਮੈਂ ਨਹੀਂ ਜਾਣ ਦੇ, ਮੈਂ ਨਹੀਂ ਬੋਲ।
ਜਾਣ
ਚੱਲ ਐਂ ਦੱਸ ਕਿਹੜੀ ਕਲਾਸ ਚ ਪੜ੍ਹਦੀ ਆ? ਪੜ੍ਹਦੀ ਦੱਸ ਕਿਹੜੀ ਕਲਾਸ ਚ?
ਬਸ ਠੀਕ ਆ, ਹੁਣ ਮੈਂ ਜਾਣ ਦੇ।
ਬਸ ਕਿਹੜੇ ਸਕੂਲ ਚ?
ਆ ਥੋੜੀ ਬੋਲੇ ਕਰਦੇ, ਪਿਆਰ ਨਾਲ ਬੋਲੇ ਕਰਦੇ ਬੂਆ।
ਕਿਹੜੇ ਸਕੂਲ ਚ?
ਸੰਤ ਬਾਬਾ।
ਸੰਤ ਬਾਬਾ।
ਪੂਰਾ ਨਾਮ ਲਈਦਾ ਹੁੰਦਾ, ਪੂਰਾ ਨਾਮ ਲੈ ਸਕੂਲ ਦਾ।
ਛੱਡ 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 ਦੇ, ਛੱਡ ਦੇ। ਸੰਤ ਬਾਬਾ ਕਹਿੰਦਾ ਦੇ ਉਹਨੂੰ। ਹਾਂ
ਆ ਗਈ ਮੈਂ। ਇਹ ਜੀ ਇਹ ਆ ਗਈ ਦੇਖ, ਮਗਰੇ ਆਂਦੀ ਆ ਮੈਂ।
ਸਿੰਮੂ
ਹੈਂ, ਕਿੱਥੋਂ ਆਇਆ? ਪਿੱਛੋਂ ਪਿੱਛੋਂ ਹੋ ਕੇ ਖੜ ਪਹਿਲਾਂ, ਇੱਧਰ ਮੂੰਹ ਕਰਕੇ ਦੱਸ ਕਿੱਥੋਂ ਆਇਆ, ਕਿੱਥੇ ਤੇ ਆਇਆ?
ਫੇਰ ਗੱਲ ਹੋ ਗਈ।
ਉਹ ਮੇਰੇ ਪੈਰਾਂ 'ਚ ਨਾ ਵੜੀ ਜਾਇਆ ਕਰ। ਅੱਛਾ, ਬੰਦਿਆਂ ਵਾਂਗ ਪਿੱਛੇ ਹੋ ਕੇ ਖੜ ਜਾ, ਮੈਨੂੰ ਪਤਾ ਤੂੰ ਕਿੱਥੇ ਤੇ ਆਇਆ ਹੁਣ।
ਆ ਦੇ ਨਾ ਕਿਆ ਕਬਾੜ ਦੇ ਬੂਟ ਦੇ ਨਾਲ ਬੂਟ ਇਹ ਨਾ ਕਿਤੇ ਆਇਆ ਹੋਣਾ।
ਗੰਦਾ ਮੰਦਾ ਹੋ ਗਏ। ਆਹੋ, ਹੋਰ ਇਹਨੇ ਕਿੱਥੇ ਤੇ ਆਉਣਾ? ਤੈਨੂੰ ਰੋਟੀ ਨਹੀਂ ਮਿਲਦੀ ਘਰੋਂ? ਤੈਨੂੰ ਕਿਆ ਨਹੀਂ ਮਿਲਦਾ? ਕਾਹਤੇ ਜਾਂਦਾ ਹੁੰਦਾ ਬਾਹਰ? ਹੈਂ, ਕਾਹਤੇ ਜਾਂਦਾ ਬਾਹਰ? ਤੈਨੂੰ ਦੱਸਾਂ ਪਤਾ ਮੈਂ। ਹੁਣ ਦੇਖੀ ਠੀਕ ਹੋ ਗਿਆ ਤੇਰਾ ਜ਼ਖਮ ਜਿਹਾ ਨਾ। ਜਾ ਜਾ ਭੱਜ ਜਾ, ਜਾ ਭੱਜ ਜਾ। ਮੀਣੇ ਇਹਦੀ ਬਣਾ ਰਿਹਾ।
ਗੱਲ
ਮੀਣੇ ਮੀਣੇ ਉਹ ਮੀਣੇ ਕਿੱਥੇ ਤੇ ਆ? ਹਟ ਜਾ, ਇਹਦੀ ਬਣਾਉਣੀ ਆ। ਦੇਖੀ ਕਿਤੇ
ਫਿਰ ਤਾਂ
ਕੰਮ ਨਾ ਵੀ ਆਇਆ ਉਹਨਾਂ ਦੇ ਕਿਸੇ ਦੇ ਕੱਪੜੇ ਦੇ ਆ ਪੁਰਾਣੇ ਪੁਰਾਣੇ ਨੂੰ।
ਹੂੰ ਹੁਣ ਕਰ ਵੀ ਸੋਹਣਾ ਫਿਰ ਜਾਂਦਾ ਕਿਸੇ ਕੋਲ ਬਰਤਨ ਲੈ ਕੇ ਹੈਗਾ।
ਮੀਂਹ ਆਣੇ ਨੂੰ ਤਿਆਰ ਆ, ਚਮਕੌਰ ਵੱਲ ਤੇ ਆਊਗਾ ਮੀਂਹ।
ਉਹ ਆਂਦੇ ਦੇਖਾਂ ਨਾ ਕੱਢਿਆ ਦੇ ਕੋਠੇ ਤੇ।
ਉਹ ਕਿੱਥੇ ਤੇ ਆਇਆ ਤਾ? ਮੇਰੇ ਨਾ ਪੈਰਾਂ ਨੂੰ ਮੂੰਹ ਜਿਹਾ ਨਾ ਲਾਈ ਜਾਇਆ ਕਰ, ਪਿੱਛੇ ਹੋ ਕੇ ਖੜੇ ਕਰ। ਹੁਣ ਹਟਦਾ ਹੀ ਨਹੀਂ ਹੁੰਦਾ ਹੈਗਾ ਤੂੰ।
ਰਾਜੂ ਵੀ ਲੈ ਕੇ।
ਉਹ ਆ ਗਿਆ, ਉਹ ਆ ਗਿਆ। ਜਦੋਂ ਮੈਂ ਵੀਡੀਓ ਬਣਾਉਂਦੀ ਆ। ਲੋ ਜੀ, ਸਬਜ਼ੀ ਹੋ ਰਹੀ ਹੈ ਰੈਡੀ ਤੇ ਮੀਂਹ ਆਣੇ ਨੂੰ ਤਿਆਰ ਆ। ਮੈਨੇ ਕੀ ਕਰਦਾ ਸੀ ਹੈਂ? ਮੀਂਹ ਆਣੇ ਵਾਲਾ, ਅੰਦਰ ਜਾ ਕੇ ਬਹਿ ਜਾ। ਚੱਲ ਅੰਦਰ ਬਹਿ ਜਾ ਜਾ ਕੇ। ਚੱਲ, ਪੈਣਾ ਨਹੀਂ? ਨਹੀਂ ਪੈਣਾ?
ਆਇਆ ਤਾਂ ਉਹ ਕਹਿੰਦਾ ਬੈਠਾ ਰਿਹਾ, ਬੈਠਾ ਰਿਹਾ।
ਕੰਨ ਮਾਰ ਕੇ ਦੱਸ ਦੇ।
ਮੈਂ ਤਾਂ ਅਮਨਦੀਪ ਦਾ ਨੰਬਰ ਲੈਣਾ, ਨੰਬਰ ਨਿਕਲ ਗਿਆ।
ਲੋ ਜੀ, ਆਪਾਂ ਸਬਜ਼ੀ ਬਣਾ ਕੇ ਮਿਲਦੇ ਆ ਸਾਰਿਆਂ ਨੂੰ। ਲੋ ਜੀ, ਆਪਾਂ ਲਾ ਲਈ ਹੁਣ ਸਬਜ਼ੀ ਨੂੰ ਤੜਕਾ। ਮੀਂਹ ਬਹੁਤ ਜ਼ਿਆਦਾ ਆਉਣ ਵਾਲਾ, ਉਹ ਤੋਂ ਪਹਿਲਾਂ ਪਹਿਲਾਂ ਆਪਾਂ ਸਬਜ਼ੀ ਬਣਾ ਲਈਏ, ਫੇਰ ਬਣਾਉਣੀ ਰੋਟੀ। ਫਿਰ ਆਪਾਂ ਫ੍ਰੀ ਹੋ ਕੇ ਮਿਲਦੇ ਆ ਤੁਹਾਨੂੰ ਬਾਅਦ 'ਚ। ਓਕੇ। ਕੀ ਖਾ ਗਏ, ਕੀ ਖਾ ਗਏ? ਚੌਰ ਨਹੀਂ ਕਰਨੀ ਹੈਗੀ ਮੇਰੇ ਨਾਲ ਬਹੁਤੀ, ਚੌਰ ਨਹੀਂ ਕਰਨੀ ਮੇਰੇ ਨਾਲ। ਸੁਣ ਗਿਆ ਤੈਨੂੰ?
ਉਹ ਬਹੁਤੇ ਖੇਡਦੇ ਰਹਿੰਦੇ ਨੇ ਬਾਹਰ ਦੇ ਤਲਾਵਾਂ ਜਿਹੀਆਂ ਖਾਂਦੇ।
ਨੋਤੀ ਖਾਣ ਲੱਗਿਆ, ਰੋਟੀ ਖਾਣ ਲੱਗਿਆ। ਜਦੋਂ ਮੈਂ ਰੋਟੀ ਪਾਉਂਦੀ ਹੁੰਦੀ ਉਦੋਂ ਤਾਜ਼ੀ ਤਾਜ਼ੀ ਖਾ ਲਿਆ ਕਰ, ਹੈਂ? ਉਦੋਂ ਤੋਂ ਤੇ ਖਾਣੀ ਹੁੰਦੀ ਹੈਗੀ।
ਬਹੁਤੇ ਖੇਡਣ ਲੱਗ ਗਏ।
ਨੀ ਨੋਤੀ ਖਾਣ ਲੱਗੀ ਆ। ਲੋ ਜੀ, ਆ ਗਿਆ ਮੀਂਹ ਹਲਕਾ ਹਲਕਾ, ਵੈਸੇ ਥੋੜਾ ਥੋੜਾ ਹੀ ਆਇਆ ਹਲੇ। ਇੱਧਰ ਮੰਮੀ ਕੱਪੜੇ ਧੋਣੇ ਨੂੰ ਲਾਤੇ, ਮਸ਼ੀਨ 'ਚ ਪਾਤੇ। ਉੱਤੋਂ ਮੀਂਹ ਵੀ ਆ ਗਿਆ। ਆਇਆ ਕਿਆ ਕਰਦਾ ਤਾ? ਕਿੱਥੇ ਜਾ ਕੇ ਨਾਲੇ ਲੰਘ ਜਾਂਦਾ ਦੱਸ ਹਰੇਕ ਕੰਮ ਦੇ ਨਾਲੇ। ਤੂੰ ਕਿਤੇ ਜ਼ਿਆਦਾ ਨਹੀਂ ਉਹ ਬਣਿਆ ਵਾ ਬਾਡੀਗਾਰਡ, ਨਾਲੇ ਜਾਂਦਾ ਹਰੇਕ ਪਾਸੇ ਨੂੰ। ਮੀਨਾ, ਇੱਧਰ ਆ ਜਾ। ਸੁਣਦਾ ਨਹੀਂ? ਲੈ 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 ਜੀ ਜੀ ਲੈ।
ਸਬਜ਼ੀ ਬਣ ਗਈ।
ਲੈ ਲੈ ਹੜ।
ਠੀਕ ਹੈ, ਜਦ ਮੰਮੀ ਨੇ ਜੈਸਾ ਕਰੀ ਸੀ। ਮੈਂ ਜੈਸੀ ਮੈਂ ਤਾਂ ਕਿਹਾ ਚੱਕਰਿਆ ਉਹਦੇ।
ਚੀਜ਼ੀ ਕਰ।